ਵਾਲੇ ਬਹੁਤ, ਦੇਖੋ, ਤਤਪਰ ਨੇ, ਮਹੀਨਾ ਮਹੀਨਾ, ਸਵਾ ਸਵਾ ਮਹੀਨਾ ਕਹਿੰਦੇ ਨੇ ਅਸੀਂ ਇੱਥੇ ਹਾਂ। ਤੇ ਸੇਵਾ ਲੈਣ ਵਾਲਿਆਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਜੇ, ਜੇ ਕੋਈ ਇਮਾਨਦਾਰੀ ਨਾਲ ਸੇਵਾ ਕਰਨ ਆਵੇ ਤੇ ਤੁਹਾਡੇ ਵਿੱਚੋਂ ਕਈ ਐਸੇ ਵੀ ਨੇ ਜਿਹੜਾ ਸੇਵਾ ਲੈਣ ਵਿੱਚ ਵੀ ਕਪਟ ਕਰਦੇ ਆ, ਉਹ ਵੀ ਚੀਜ਼ ਨਹੀਂ ਹੋਣੀ ਚਾਹੀਦੀ। ਪੰਜਾਬੀਓ, ਹੱਥ ਜੋੜ ਕੇ ਬੇਨਤੀ ਜੇ, ਸੇਵਾਦਾਰ ਤੁਹਾਡੇ ਕੋਲ ਪਹੁੰਚ ਰਹੇ ਨੇ, ਸੰਗਤ ਸੇਵਾ ਕਰਨਾ ਵੀ ਚਾਹੁੰਦੀ ਔਰ ਕਰ ਵੀ ਰਹੀ ਹੈ, ਪਰ ਤੁਸੀਂ ਆਪਣੇ ਪਿੰਡਾਂ ਵਿੱਚ ਇਹ ਖਿਆਲ ਕਰਿਓ ਕੋਈ ਮਿਸਯੂਜ਼ ਨਾ ਕਰੇ, ਕਿਉਂਕਿ ਗੁਰੂ ਦਾ ਦਸਵੰਧ ਹੈ, ਗੁਰੂ ਦੇ ਦਸਵੰਧ ਦੀ ਦੁਰਉਪਯੋਗ ਨਾ ਹੋਵੇ। ਤੇ ਪਤਵੰਤੇ ਸੱਜਣ ਜਿਹੜੇ ਪਿੰਡਾਂ ਦੇ ਨੇ, ਗੁਰੂ ਦੀ ਭੈ ਭਾਵਨੀ ਨੂੰ ਮਹਿਸੂਸ ਕਰਦੇ ਆ ਕਿ ਮਰ ਜਾਣਾ ਅਸੀਂ, ਕੋਈ ਕਪਟ ਕਰਾਂਗੇ ਤੇ ਸਾਡੇ ਨਾਲ ਜਾਏਗਾ। ਫਿਰ ਕੁੱਲਾਂ ਡੁੱਬ ਜਾਂਦੀਆਂ ਜੇ ਕੋਈ ਪੂਜਾ ਧਾਨ ਅਗਰ ਮਿਸਯੂਜ਼ ਕਰੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਸੇਵਾ ਆ ਰਹੀ ਹੈ ਪਿੰਡਾਂ ਦੇ ਵਿੱਚ, ਪਤਵੰਤੇ ਸੱਜਣ ਅੱਗੇ ਆ ਕੇ ਉਸ ਸੇਵਾ ਨੂੰ ਜਾਇਜ਼ ਜਿੱਥੇ ਜਿੱਥੇ ਜਾਣੀ ਹੈ ਸੇਵਾ, ਉੱਥੇ ਪਹੁੰਚਦਾ ਕਰੋ।